ਜੈਤਸਰੀ ਮਹੱਲਾ ਚੌਥਾ। ਸਤ ਸੰਗਤ ਸਾਧ ਪਾਈ ਵਡ ਭਾਗੀ।
ਸਤਿਗੁਰੂ ਮਹਾਰਾਜ ਸਾਹਿਬ ਫੇਰ ਫਰਮਾਉਂਦੇ ਹਨ, ਹੇ ਭਾਈ, ਜਦੋਂ ਸਾਧ ਸ੍ਰੇਸ਼ਟ ਸਤਿਗੁਰਾਂ ਦੀ ਸਤ ਸਰੂਪ ਦੀ ਪ੍ਰਾਪਤੀ, ਇੱਕ ਤਾਂ ਸੰਗਤ ਹੁੰਦੀ ਹੈ, ਇੱਕ ਕੁਸੰਗਤ ਹੁੰਦੀ ਹੈ, ਇੱਕ ਸੁਸੰਗਤ ਹੁੰਦੀ ਹੈ, ਇੱਕ ਸਤਸੰਗਤ ਹੁੰਦੀ ਹੈ। ਕੁਸੰਗਤ ਤਾਂ ਉਹ ਹੁੰਦੀ ਜਿਹਨਾਂ ਨਾਲ ਮਿਲ ਕੇ ਜੀਵਨ ਵਿਗੜ ਜੇ, ਖੋਟੇ ਪਾਸੇ ਲੱਗ ਜਾਈਏ। ਸੰਗਤ ਹੁੰਦੀ ਹੈ ਜਿਹਦੇ ਨਾਲ ਦਰਮਿਆਨੇ ਜਰੀਏ ਨਾ ਕੋਈ ਤਰੱਕੀ ਹੋਵੇ ਤੇ ਨਾ ਆਪਣੇ ਜਿਹੜੇ ਕੋਈ ਥੋੜੇ ਵਾਲੇ ਚੰਗੇ ਸੁਭਾਅ ਉਹ ਮਿਟਣ, ਉਹ ਸੰਗਤ ਹੁੰਦੀ ਹੈ। ਤੇ ਸੁਸੰਗਤ ਹੁੰਦੀ ਜਿਹਨਾਂ ਨਾਲ ਮਿਲ ਕੇ ਗੁਣਾਂ ਦੀ ਤਰੱਕੀ ਹੋਵੇ। ਸਤ ਸੰਗਤ ਹੁੰਦੀ ਹੈ ਜਿਹਨਾਂ ਨਾਲ ਮਿਲ ਕੇ ਸਤ ਸਰੂਪ ਦੀ ਸਭ ਭਲੀ ਪ੍ਰਕਾਰ ਗਤ ਪ੍ਰਾਪਤੀ ਹੋਵੇ। ਉਹ ਹੈ ਸ੍ਰੇਸ਼ਟ ਮਹਾਂਪੁਰਖ ਸਤਿਗੁਰੂ, ਉਹਨਾਂ ਦੀ ਸਤਸੰਗਤ ਵੱਡਿਆਂ ਭਾਗਾਂ ਕਰਕੇ, ਨਿਸ਼ਕਾਮ ਕਰਮਾਂ ਕਰਕੇ ਪਾਈ ਹੈ।
ਮਨ ਚਲਤੋ ਭਇਓ ਅਰੂੜਾ,
ਇਹ ਜਿਹੜਾ ਮਨ ਚੱਲ ਤੋਂ ਚੰਚਲ ਸੀ, ਹਰ ਵਕਤ ਚੱਲਦਾ ਹੀ ਧੂਣੀ ਦੇ ਪੱਤੇ ਨੂੰ ਤੁਰਿਆ ਹੀ ਰਹਿੰਦਾ ਸੀ, ਚੱਕਰੀ ਵਾਂਗੂ ਤੁਰਿਆ ਹੀ ਰਹਿੰਦਾ ਸੀ। ਇਹ ਚੱਲਦਾ ਹੋਇਆ ਮਨ ਭਇਓ ਅਰੂੜਾ, ਹੁਣ ਅਰੂੜ ਸਥਿਤ ਹੋ ਗਿਆ ਮਨ, ਇਹ ਚੱਲਣ ਵੱਲੋਂ ਹਟ ਗਿਆ, ਵਾਸ਼ਨਾ ਦੀ ਦੌੜ ਇਹਦੀ ਮਿਟ ਗਈ ਹੈ।
ਅਨਹਦ ਧੁਨ ਵਾਜਹਿ ਨਿਤ ਵਾਜੇ।
ਜਦੋਂ ਇਹ ਸਥਿਤ ਹੋਇਆ ਮਨ, ਉਦੋਂ ਇਹਨੂੰ ਇਹ ਦਾਤ ਪ੍ਰਾਪਤ ਹੋਈ। ਨਾਸ ਤੋਂ ਰਹਿਤ ਜਿਨ੍ਹਾਂ ਸ਼ਬਦਾਂ ਦੀ ਧੁਨੀ ਹੈ, ਉਹ ਨਿਤਾ ਪ੍ਰਤੀ ਸਤਿਨਾਮ ਵਾਹਿਗੁਰੂ ਦੇ ਉਹਨਾਂ ਦੇ ਅੰਦਰ ਬਾਜੇ ਵੱਜਦੇ ਹੈ। ਅਜਪਾ ਜਾਪ ਨਾ ਵਿਸਰੇ ਆਦਿ ਜੁਗਾਦ ਸਮਾਏ। ਰੋਮ ਰੋਮ ਵਿੱਚ ਗੁਰਮੁਖਾਂ ਦੇ ਪਰਮੇਸ਼ਰ ਦਾ ਪਹਿਲਾਂ ਤਾਂ ਰਸਨਾ ਨਾਲ ਕਰਦੇ ਹੈ, ਫਿਰ ਸਾਹਾਂ 'ਚ ਵਸ ਜਾਂਦਾ, ਫਿਰ ਸਾਹਾਂ ਨਾਲ ਮਨ ਦੇ ਫੁਰਨੇ 'ਚ ਵਸ ਜਾਂਦਾ, ਫੁਰਨੇ ਦੇ ਵਿੱਚ ਜਦੋਂ ਜਪਤ ਵਸਦਾ ਉਦੋਂ ਪਰਾ ਬਾਣੀ ਨਾਲ ਹੋਣ ਲੱਗ ਜਾਂਦਾ। ਪਰਾ ਬਾਣੀ ਨਾਲ ਹੋਇਆ ਹੋਇਆ ਫਿਰ ਧਿਆਨ ਨਾਲ ਜਿੰਨੇ ਰੋਮ ਹੈ ਇਹਨਾਂ ਵਿੱਚ ਜਾਪ ਪਰਮੇਸ਼ਰ ਦਾ ਸੁਣਨ ਲੱਗ ਜਾਂਦਾ ਹੈ, ਅਤੇ ਜਿੰਨੇ ਰੋਮ ਕੂਪ ਹੈ ਸਾਰੇ ਕੰਨ ਬਣ ਜਾਂਦੇ ਹੈ। ਇਹੀ ਜਿਹੀ ਅਵਸਥਾ ਆਉਂਦੀ ਹੈ। ਇਹ ਅਵਸਥਾ ਕਦੇ ਕਦੇ ਕਿਸੇ ਤੇ ਜੇ ਪੰਜ ਮਿੰਟ ਆ ਜੇ, ਅੱਠ ਪਹਿਰ ਇੰਨੀ ਮਸਤੀ ਹੁੰਦੀ ਹੈ, ਨਾ ਕਿਸੇ ਖਾਣ ਦੀ, ਨਾ ਪੀਣ ਦੀ, ਨਾ ਸੌਣ ਦੀ ਇੱਛਾ ਨਹੀਂ ਰਹਿੰਦੀ। ਇਹ ਪੰਜ ਕੁ ਮਿੰਟ ਜੇ ਹੈ ਜਾਪ ਰੋਜ਼ ਅੱਠਾਂ ਪਹਿਰਾਂ ਸ਼ੁਰੂ ਹੋ ਜੇ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਜਾਪ ਇੱਕ ਪ੍ਰੇਮੀ ਨੂੰ ਲੁਧਿਆਣੇ ਜੋਤਾ ਸਿੰਘ ਦੇ ਘਰ ਅਖੰਡ ਪਾਠ ਹੁੰਦੇ ਆ, ਰਾਗੀ ਪੂਰਨ ਸਿੰਘ Kirtan ਕਰਦਾ ਸੀ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਉਸ ਦੇ Kirtan ਸੁਣ ਕਰਕੇ ਚਿੱਤ ਐਸਾ ਇਕਾਗਰ ਹੋਇਆ, ਉਹਦੇ ਰੋਮਾਂ ਵਿੱਚ ਆਪੋਂ ਜਾਪ ਸ਼ੁਰੂ ਹੋ ਗਿਆ। ਕੋਲਲੇ ਸਰੀਰਾਂ ਨੂੰ ਵੀ ਪ੍ਰਤੀਤ ਹੋ ਗਿਆ ਕਿ ਇਹਦੇ ਅੰਦਰ ਜਾਪ ਹੁੰਦਾ ਹੈ। ਇਸ ਪ੍ਰਕਾਰ ਦੀ ਕਦੇ ਕਦੇ ਮਹਾਰਾਜ ਸਾਹਿਬ ਬਖਸ਼ਿਸ਼ ਕਰਨ ਇਹ ਅਵਸਥਾ ਹੁੰਦੀ ਹੈ। ਫਿਰ ਰੋਮਾਂ ਤੋਂ ਬਾਅਦ ਸਾਧ ਸੰਗਤ ਜੀ, ਜੇ ਸਭੋ ਜਪੀਐ ਜਾਪ ਜੇ ਮੁਖੋਂ ਬੋਲੇਟਿਆ, ਸਾਰੇ ਹੀ ਜਾਪ ਸੁਣਦਾ, ਜੋ ਕੋਈ ਮੂੰਹੋਂ ਬੋਲਦਾ, ਕੋਈ ਗਾਲ ਕੱਢੀ ਜਾਏ, ਕੋਈ ਮਿੱਠਾ ਬੋਲੀ ਜਾਏ, ਉਸ ਨੂੰ ਕਰੀਏ ਮਹਾਰਾਜ ਦਾ ਜਾਪ ਹੀ ਸੁਣਦਾ, ਹੋਰ ਨਹੀਂ ਕੁਛ ਸੁਣਦਾ। ਇਹੀ ਜਿਹੀ ਹਾਲਤ ਹੋ ਜਾਂਦੀ ਹੈ ਕਿ ਜਿੰਨਾ ਸੁਣਦਾ ਨਾਮ ਹੀ ਸੁਣਦਾ ਹੈ, ਐਸੀ ਅਵਸਥਾ ਹੋ ਜਾਂਦੀ ਹੈ। ਫੇਰ ਸਾਧ ਸੰਗਤ ਜੀ ਅੰਮ੍ਰਿਤ ਨਾਮ ਦੀ ਬਖਸ਼ਿਸ਼ ਕਰਕੇ ਉਸ ਪੁਰਖ ਦੇ ਤਾਈਂ ਜਿੰਨੇ ਤੱਤ ਹੈ ਨਾ ਸਾਰੇ ਧਰਤ ਪਤਾਲ ਆਕਾਸ਼ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੇ ਰਾਮ। ਸਾਰਿਆਂ ਤੱਤਾਂ 'ਚੋਂ ਵੀ ਜਾਪ ਸੁਣਨ ਲੱਗ ਜਾਂਦਾ। ਇਹ ਸੰਤ ਮਹਾਰਾਜ ਸਾਹਿਬ ਜੀ ਭਿੰਡਰਾਂਵਾਲੇ ਬਾਬਿਆਂ ਨੇ ਜਿਸ ਵਕਤ ਭਾਈ ਹਜੂਰਾ ਸਿੰਘ ਆਦਿ ਅੱਠ ਸਿੰਘਾਂ ਨੇ ਕਿਹਾ ਸੀ ਕਿ ਮਹਾਰਾਜ ਕਹਿੰਦੇ ਆ ਵਾਹਿਗੁਰੂ ਦਾ Simran ਤੱਤਾਂ 'ਚ ਸੁਣਨਾ, ਸਾਨੂੰ ਕੰਧਾਂ ਸੁਣਨਾ ਚਾਹੀਦਾ। ਹਜੂਰਾ ਸਿੰਘ ਨੇ ਸਵਾਲ ਕੀਤਾ। ਸੰਤ ਕਹਿੰਦੇ ਚੰਗਾ ਕਰੋ ਖਿਆਲ। ਖਿਆਲ ਕੀਤਾ ਇੱਟਾਂ ਵਿੱਚੋਂ ਸਾਰਿਆਂ 'ਚੋਂ ਵਾਹਿਗੁਰੂ ਦਾ ਜਾਪ ਸੁਣੇ। ਫਿਰ ਕਹਿੰਦੇ ਜੀ ਮੂਲ ਮੰਤਰ ਸੁਣਨਾ ਚਾਹੀਦਾ, ਤਖਤਿਆਂ 'ਚੋਂ ਮੂਲ ਮੰਤਰ ਸੁਣਨ ਲੱਗ ਗਿਆ। ਇਸ ਪ੍ਰਕਾਰ ਮਸਤ ਹੋ ਕੇ ਫਿਰ ਕਹਿੰਦੇ ਮਹਾਰਾਜ ਦੇ ਦਰਸ਼ਨ ਹੋਣੇ ਚਾਹੀਦੇ ਹੈ। ਉਹਨਾਂ ਅੱਠਾਂ ਸਿੰਘਾਂ ਨੂੰ ਦੀਦਾਰ ਹੋਇਆ। ਦੀਦਾਰ ਹੋਣ ਤੋਂ ਐਸੀ ਲਿਵ ਲੱਗੀ ਉਹਨਾਂ ਦੀ, ਅੱਠ ਦਿਨ ਨਾ ਭੁੱਖ ਨਾ ਤੇਹ ਨਾ ਨੀਂਦ ਨਾ ਗੱਲਬਾਤ ਕਰਨ ਦਾ ਕੋਈ ਚੇਤਾ ਨਹੀਂ ਰਿਹਾ, ਐਸੇ ਮਸਤ ਹੋ ਗਏ। ਸੰਤ ਅੱਠਵੇਂ ਦਿਨ ਕਹਿਣ ਲੱਗੇ ਵੀ ਤੁਸੀਂ ਕੁਝ ਕਰਨਾ ਹੀ ਨਹੀਂ ਵਿਹਾਰ, ਚਲੋ ਮਹਾਰਾਜ ਨੂੰ ਚੱਲ ਕੇ ਮੱਥਾ ਟੇਕੋ। ਜਦ ਮਹਾਰਾਜ ਨੂੰ ਮੱਥਾ ਟੇਕਿਆ ਤੇ ਉਸੇ ਤਰ੍ਹਾਂ ਹੀ ਹੱਤੀ ਕਰਤੀ, ਕਹਿੰਦੇ ਲੈ ਹੁਣ ਜਾਂ ਕਮਾਈ ਕਰੋਗੇ ਹੈ ਜਾਂ ਨਜ਼ਾਰਾ ਉਹਦਾ ਵੇਖੋਗੇ ਤੁਸੀਂ। ਇਸ ਪ੍ਰਕਾਰ ਜੋ ਚਾਹੋਗੇ ਹੋ ਜਾਏਗਾ, ਪਰ ਕਮਾ ਕੇ ਹੋਵੇਗਾ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਨਾਸ ਤੋਂ ਰਹਿਤ ਜੋ ਪਰਮੇਸ਼ਰ ਹੈ ਉਹਦੀ ਅਜਪਾ ਜਾਪ ਧੁਨੀ ਪ੍ਰਗਟ ਹੋ ਜਾਂਦੀ। ਹਜ਼ੂਰ ਕਹਿੰਦੇ ਹਨ
ਅਨਹਤ ਧੁਨ ਵਾਜਹਿ ਨਿਤ ਵਾਜੇ,
ਨਾਸ ਤੋਂ ਰਹਿਤ ਜਿਸ ਦੀ ਧੁਨੀ ਹੈ, ਐਸਾ ਜੋ ਪਰਮੇਸ਼ਰ ਹੈ ਅਨਹਤ ਨਾਸ ਤੋਂ ਰਹਿਤ ਪਰਮੇਸ਼ਰ ਹੈ ਨਾ, ਅਤੇ ਧੁਨ ਸੁੰਦਰ ਸਰੂਪ ਹੈ, ਉਹਦੇ ਵਾਜੇ ਨਾਮ ਦੇ ਨਿਤਾ ਪ੍ਰਤੀ ਵੱਜੇ ਆਉਂਦੇ ਅੱਖੇ ਪੈਰ ਅਜਪਾ ਜਾਪ ਪ੍ਰਗਟ ਹੋ ਜਾਂਦਾ ਹੈ।
ਅੰਮ੍ਰਿਤ ਧਾਰ ਰਸ ਲੀੜਾ।
ਉਹ ਤਾਂ ਜਵਾਨ ਨੂੰ ਵੀ ਚੇਤਾ ਨਹੀਂ ਰਹਿੰਦਾ ਬੋਲਣ ਦਾ, ਸਾਹਾਂ ਦਾ ਵੀ ਹਰਕਤ ਦਾ ਚੇਤਾ ਨਹੀਂ ਰਹਿੰਦਾ।
ਹਰ ਅੰਮ੍ਰਿਤ ਧਾਰ ਰਸ ਲੀੜਾ।
ਹਰੀ ਦੇ ਆਤਮ ਆਨੰਦ ਰੂਪੀ ਅੰਮ੍ਰਿਤ ਦੀ ਧਾਰਾ 'ਚ ਬ੍ਰਹਮਾਕਾਰ ਵਰਤੀ ਹੋ ਕੇ ਰਸ ਨੂੰ ਲੀੜਾ ਲੈਣ ਲੱਗ ਜਾਂਦੀ ਹੈ, ਰਸ ਵਿੱਚ ਲੀੜ ਜਾਂਦੀ ਹੈ, ਰੱਜ ਜਾਂਦੀ ਹੈ, ਤ੍ਰਿਪਤ ਹੋ ਜਾਂਦੀ ਹੈ।
ਮੇਰੇ ਮਨ ਜਪ RAM ਨਾਮ ਹਰ ਰੂੜਾ।
ਹੇ ਮੇਰੇ ਮਨ, ਐਸਾ ਪਰਮੇਸ਼ਰ ਦਾ ਨਾਮ ਰੂੜਾ ਸੁੰਦਰ ਹੈ, ਉਹਦਾ ਜਾਪ ਕਰ ਇੱਕ ਚਿੱਤ ਹੋ ਕੇ।
ਮੇਰਾ ਮਨ ਤਨ ਪ੍ਰੀਤ ਲਗਾਈ ਸਤਿਗੁਰ।
ਸਾਡੇ ਮਨ ਵਿੱਚ ਵੀ ਤਨ ਵਿੱਚ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਪ੍ਰੀਤੀ ਲਾਉਣਾ ਕੀਤੀ ਹੈ।
ਹਰ ਮਿਲਿਓ ਲਾਏ ਝਪੀੜਾ।
ਹਰੀ ਸਾਨੂੰ ਮਿਲ ਗਿਆ ਚਪੀੜਾ ਗਲੱਪੜੀ ਲਾ ਪਾ ਕੇ, ਅਭੇਦ ਨਿਸ਼ਚੈ ਰੂਪੀ ਗਲੱਪੜੀ ਪਾ ਲਈ ਸੱਚੇ ਪਾਤਸ਼ਾਹ ਨੇ ਘੁੱਟ ਕੇ ਆਪਦੀ ਛਾਤੀ ਨਾਲ, ਜਿਵੇਂ ਬਾਲਕ ਨੂੰ ਮਾਪਾ ਪਿਤਾ ਲਾ ਲਵੇ ਛਾਤੀ ਨਾਲ, ਇਉਂ ਗਲੱਪੜੀ ਪਾ ਕੇ ਝਪੀੜ ਘੁੱਟ ਕੇ ਸੱਚੇ ਪਾਤਸ਼ਾਹ ਨੇ ਦੇਹ ਮਾਨ ਵੱਲੋਂ ਕੱਢ ਕੇ ਆਪਦੇ ਸਰੂਪ 'ਚ ਏਕਤਾ ਪਾ ਲਈ, ਜਿਵੇਂ ਜਲ 'ਚ ਜਲ ਮਿਲ ਜਾਂਦਾ, ਇਹ ਜਿਹੀ ਗਲੱਪੜੀ ਪਾ ਲਈ।
ਰਹਾਉ ਸਾਕਤ ਬੰਧ ਭਏ ਹੈ ਮਾਇਆ।
ਇਹ ਮਹਾਰਾਜ ਸਾਰੇ ਲੋਕ ਕਿਉਂ ਨਹੀਂ ਇਹੋ ਜਿਹਾ ਆਨੰਦ ਲੈਂਦੇ? ਤਾਂ ਕਹਿੰਦੇ ਹਨ ਜਿਹੜੇ ਸਾਧਕ ਸ਼ਕਤੀ ਦੇ ਉਪਾਸਕ ਲੋਕ ਹੈ,
ਸਾਕਤ ਬੰਧ ਭਏ ਹੈ ਮਾਇਆ।
ਉਹ ਭਾਈ ਮਾਇਆ ਦੇ ਬੰਧਨਾਂ 'ਚ ਬੱਝੇ ਪਏ ਹੈ। ਮਹਾਰਾਜ ਕਹਿਣ ਲੱਗੇ ਕੈਦ 'ਚ ਪਏ ਹੋਏ ਹੈ।
ਬਿਖ ਸੰਚਹਿ ਲਾਏ ਜਕੀੜਾ।
ਉਹ ਤਾਂ ਬੇਰੂਪ ਮਾਇਆ ਨੂੰ ਇਕੱਠੀ ਕਰਦੇ ਹੈ, ਵਿਸ਼ਿਆਂ ਨੂੰ ਵੀ ਇਕੱਠਾ ਕਰਦੇ ਹਨ, ਵਿਸ਼ਿਆਂ ਦੀ ਭੋਗਾਂ ਨੂੰ ਭੋਗਦੇ ਹਨ।
ਬਿਖ ਸੰਚਹਿ ਵੀ ਉਹਨੂੰ ਮਾਇਆ ਨੂੰ ਸੰਚੈ ਇਕੱਠੀ ਕਰਦੇ ਵਿਸ਼ੇ ਭੋਗਣ ਵਾਸਤੇ, ਲਾਏ ਜਕੀੜਾ ਯਕੀਨ ਲਾ ਕੇ ਤਾਂ ਉੱਥੇ ਚਲਿਆ ਜਾਂਦਾ ਹੈ।
ਲਾਏ ਜਕੀੜਾ,
ਹੱਠ ਦਾ ਨਾਮ ਹੈ, ਹੱਠ ਲਾ ਕਰਕੇ ਆਪਣੇ ਆਪ ਨੂੰ ਪਕੜਾ ਕੇ ਜਕੜ ਕੇ, ਜਿਵੇਂ ਕੋਈ ਜਕੜਿਆ ਜਾਵੇ ਕੈਦੀ ਹੋ ਜੇ, ਇਉਂ ਆਪਦਾ ਯਕੀਨ ਲਾ ਕੇ ਭਰੋਸਾ ਲਾ ਕੇ ਅਤੇ ਵਕੀੜਾ ਹੱਠ ਲਾ ਕੇ ਇਹਦੇ 'ਚ ਲੱਗੇ ਰਹਿੰਦੇ ਹਨ।
ਹਰ ਕੈ ਅਰਥ ਖਰਚ ਨਹਿ ਸਕੈ।
ਫਿਰ ਮਾਰਾ ਮਾਇਆ ਇਕੱਠੀ ਕਰਨੀ ਮਾੜੀ ਤਾਂ ਨਹੀਂ, ਚੰਗੀ ਹੈ। ਲੱਖਾਂ ਰੁਪਏ ਇਕੱਠੇ ਕਰ ਲੈਂਦੇ ਹੈ, ਕਹਿੰਦੇ ਭਾਈ ਹੈ ਤਾਂ ਚੰਗੀ ਪਰ ਨਰਕ ਦਾ ਕਾਰਨ ਹੈ। ਚੰਗੇ ਪਾਸੇ ਨਹੀਂ ਲੱਗਦੀ, ਭੈੜੇ ਪਾਸੇ ਲੱਗਦੀ ਹੈ। ਉਹ ਚੰਗੇ ਪਾਸੇ ਲੱਗੇ ਤਾਂ ਹੀ ਚੰਗੀ ਹੈ, ਤਾਂ ਕਿਸ ਪਾਸੇ ਨਹੀਂ ਮਾਰਾ ਲੱਗਦੀ ਉਹਨਾਂ ਤੋਂ।
ਹਰ ਕੈ ਅਰਥ ਖਰਚ ਨਹਿ ਸਕੈ।
ਜੋ ਭਾਈ ਹਰੀ ਦੇ ਅਰਥ ਵਾਸਤੇ ਖਰਚ ਨਹੀਂ ਕਰ ਸਕਦੇ, ਮਹਾਰਾਜ ਦੇ ਕੋਈ ਲੰਗਰ ਨਹੀਂ ਚਲਾ ਸਕਦੇ, ਕੋਈ ਧਾਰਮਿਕ ਸਥਾਨ ਨਹੀਂ ਬਣਾ ਸਕਦੇ, ਕੋਈ ਅਭਿਆਗਤਾਂ ਵਾਸਤੇ ਆਏ ਗਏ ਨੂੰ ਆਰਾਮ ਨਹੀਂ ਦੇ ਸਕਦੇ, ਕਿਉਂ ਪਰਮੇਸ਼ਰ ਦੇ ਨਿਮਿਤ ਖਰਚ ਨਹੀਂ ਕਰ ਸਕਦੇ ਹਨ।
ਜਮ ਕਾਲ ਸਹੈ ਸਿਰ ਪੀੜਾ,
ਉਹ ਜਿਹੜੀ ਮਾਇਆ ਉਹਨਾਂ ਨੂੰ ਫਿਰ ਜੰਮ, ਜਦੋਂ ਕਾਲ ਦਾ ਸਮਾਂ ਆ ਗਿਆ, ਜੰਮ ਦੀਆਂ ਪੀੜਾਂ ਸਹਾਰਨ ਦੇਵੇਗੀ, ਜੰਮ ਦੀਆਂ ਪੀੜਾਂ ਹੀ ਸਹਾਰਨਗੇ, ਦੰਡ ਸਹਾਰਨ ਹੁੰਦੀ ਹੈ ਉਹਨਾਂ 'ਚ ਗੁਣ।
ਜਿਨ ਹਰ ਅਰਥ ਸਰੀਰ ਲਗਾਇਆ, ਗੁਰ ਸਾਧੂ
ਜਿਨ੍ਹਾਂ ਨੇ ਹਰੀ ਦੇ ਜਿਨ੍ਹਾਂ ਨੇ ਹਰੀ ਦੇ ਅਰ ਸਰੀਰ ਨੂੰ ਲਗਾਇਆ ਹੈ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਪੁੰਨਿਆਰਥੀ ਸਰੀਰ ਸਾਰੀ ਹਿੰਦ ਤੋਂ ਦੀ ਕੁਰਬਾਨ ਕਰ ਦਿੱਤਾ, ਉਹ ਗੁਰੂ ਹਨ, ਉਹ ਸਾਧੂ ਸ਼੍ਰੇਸ਼ਟ ਹਨਗੇ। ਭਾਈ ਮਤੀ ਦਾਸ ਨੇ ਗੁਰੂ ਸਾਹਿਬ ਦੇ ਚਰਨਾਂ 'ਚ ਆਪਣਾ ਸੀਸ ਕੁਰਬਾਨ ਕਰ ਦਿੱਤਾ, ਭਾਈ ਦਿਆਲੇ ਨੇ ਦੇਗੇ 'ਚ ਆਪਣੇ ਆਪ ਨੂੰ ਉਬਾਲ ਲਿਆ। ਇਉਂ ਪਰਮੇਸ਼ਰ ਦੇ ਅਰਥ ਜਿਨ੍ਹਾਂ ਨੇ ਆਪਦੇ ਸਰੀਰ ਨੂੰ ਲਾਉਣਾ ਕੀਤਾ ਹੈ, ਉਹ ਗੁਰੂ ਦਾ ਪਿਆਰੇ ਸਾਧੂ ਸ਼੍ਰੇਸ਼ਟ ਸੰਤ ਹਨ, ਉਹ ਸਤਿਗੁਰੂ ਸ਼੍ਰੇਸ਼ਟ ਹਨ।
ਬਹੁ ਸਰਧਾ ਲਾਏ ਮੁਖ ਧੂੜਾ।
ਉਹ ਗੁਰੂ ਕੇ ਸੰਤਾਂ ਦੇ ਤਾਈਂ ਸਾਨੂੰ ਇੰਨੀ ਸਰਧਾ ਬਹੁਤ ਲੱਗੀ ਹੈ, ਆਪਣੇ ਮੁੱਖ ਮੱਥੇ ਤੇ ਧੂੜ ਲਾਈਏ ਉਹਨਾਂ ਦੀ, ਧੂੜ ਲਾ ਕੇ ਚਰਨਾਂ ਦੀ ਪਵਿੱਤਰ ਹੋਈਏ। ਹੇ ਮਹਾਰਾਜ, ਉਹ ਐਸੇ ਗੁਰੂ ਕੇ ਸ਼੍ਰੇਸ਼ਟ ਮਹਾਤਮਾ ਹਨ, ਉਹਨਾਂ ਦੀ ਬਹੁਤ ਸਰਧਾ ਸਾਨੂੰ ਲਾਈ ਹੈ ਆਪਨੇ ਮੁੱਖ ਤੇ ਧੂੜ ਸਾਨੂੰ ਪ੍ਰਾਪਤ ਹੋਵੇ, ਸਰਧਾ ਰੂਪੀ ਧੂੜੀ।
ਹਲਤ ਪਲਤ ਹਰ ਸੋਭਾ ਪਾਵੈ,
ਉਹ ਮਹਾਂਪੁਰਖ ਇਸ ਲੋਕ ਵਿੱਚ ਵੀ, ਪਲਤ ਪਰਲੋਕ 'ਚ ਵੀ ਪਰਮੇਸ਼ਰ ਦੇ ਪਾਸੋਂ ਸ਼ੋਭਾ ਪਾਉਂਦੇ ਹਨ ਹਰੀ ਦੀ ਪ੍ਰਾਪਤੀ ਕਰਕੇ।
ਹਰ ਰੰਗ ਲੱਗਾ ਮਨ ਗੂੜਾ।
ਉਹਨਾਂ ਦੇ ਮਨ 'ਚ ਸਾਧ ਸੰਗਤ ਜੀ ਹਰੀ ਦਾ ਜਿਹੜਾ ਪ੍ਰੇਮ ਹੈ ਗੂੜਾ ਗਾੜਾ ਲੱਗਾ ਹੋਇਆ ਹੈ, ਅਤਿਅੰਤ ਗਾੜਾ ਰੰਗ ਚੜਿਆ, ਕਦੇ ਉਤਰਦਾ ਨਹੀਂ ਹੈ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕੇ ਨ ਹੋਈ ਨ ਲਾਗੇ ਦਾਗਾ।
ਹਰ ਹਰ ਮੇਲ ਮੇਲ ਜਨ ਸਾਧੂ,
ਇਹ ਹਰ ਹਰ ਪਰਮੇਸ਼ਰ ਜਿਹੜੇ ਸਾਧੂਆਂ ਨੂੰ ਆਪ ਦੇ ਸਰੂਪ ਵਿੱਚ ਤੈਂ ਮੇਲਿਆ ਹੈ, ਉਹਨਾਂ ਭਗਤਾਂ ਜਨਾਂ ਮਹਾਤਮਾ ਦੀ ਸ਼੍ਰੇਸ਼ਟਤਾ ਦੀ ਸੰਗਤ ਸਾਨੂੰ ਵੀ ਮੇਲਣਾ ਕਰੋ।
ਹਮ ਸਾਧ ਜਨਾ ਕਾ ਕੀੜਾ।
ਅਸੀਂ ਮਹਾਰਾਜ ਮਾਣ ਨਹੀਂ ਕਰਾਂਗੇ, ਬਰਾਬਰੀ ਨਹੀਂ ਕਰਾਂਗੇ, ਆਪਣੇ ਆਪ ਨੂੰ ਸਾਧ ਜਨਾਂ ਦਾ ਕੀੜਾ ਛੋਟਾ ਦਾਸ ਮੰਨਦੇ ਹਾਂ। ਅਸੀਂ ਤੇਰੇ ਸੰਤਾਂ ਦੇ ਕੀੜੇ ਹਾਂ, ਪੈਰਾਂ ਹੇਠ ਆਉਣ ਵਾਲੇ ਦਾਸ ਹਾਂ ਮਹਾਰਾਜ।
ਜਨ ਨਾਨਕ ਪ੍ਰੀਤ ਲੱਗੀ ਪਗ ਸਾਧ ਗੁਰ ਮਿਲ ਸਾਧੂ।
ਸਤਿਗੁਰੂ ਸਾਹਿਬ ਜਨ ਨਾਨਕ ਪ੍ਰੀਤ ਲੱਗੀ ਪਗ ਸਾਧ ਗੁਰ ਮਿਲ ਸਾਧੂ। ਸਤਿਗੁਰੂ ਸਾਹਿਬ ਜੀ ਕਹਿੰਦੇ ਜਨਾਂ ਦੀ ਜਿਨ੍ਹਾਂ ਦੀ ਪ੍ਰੀਤੀ ਲੱਗੀ ਹੈ ਸਾਧ ਸ੍ਰੇਸ਼ਟ ਸੰਤਾਂ ਦੀ ਸੰਗਤ ਦੇ ਚਰਨਾਂ ਵਿੱਚ, ਉਹ ਗੁਰਾਂ ਨਾਲ ਮਿਲ ਕਰਕੇ ਸਾਧੂ ਸ੍ਰੇਸ਼ਟ ਹੋ ਗਏ ਹੈ, ਉਹ ਪਵਿੱਤਰ ਹੋ ਗਏ ਹੈ। ਜਿਨ੍ਹਾਂ ਦੇ ਪੱਗ ਪ੍ਰੀਤੀ ਲੱਗੀ ਹੈ ਸਾਧ ਸੰਗਤ ਦੇ ਚਰਨਾਂ ਨਾਲ, ਉਹ ਸੰਗਤ ਨਾਲ ਮਿਲ ਕੇ ਗੁਰੂ ਸਾਹਿਬ ਨਾਲ ਮਿਲ ਪੈਂਦੇ ਹੈ, ਗੁਰਾਂ ਨਾਲ ਮਿਲ ਕੇ ਸ੍ਰੇਸ਼ਟ ਬ੍ਰਹਮ ਦਾ ਰੂਪ ਹੀ ਹੋ ਜਾਂਦੇ ਆ ਸੰਤ।
ਪਾਖਾਨ ਹਰਿਓ ਮਨ ਮੂੜਾ।
ਪਾਖਾਨ ਹਰਿਓ ਮਨ ਮੂੜਾ, ਜਿਹੜਾ ਪੱਥਰ ਦੀ ਨਿਆਈ ਮੂਰਖ ਮਨ ਹੈ, ਉਹ ਪੱਥਰ ਤਾਈ ਨੂੰ ਹਰ ਕੇ ਉਹ ਹਲ ਪਾਥਰ ਸੇਨ ਪੱਥਰ ਸਨਿਗਧ ਜਿਵੇਂ ਹੋ ਜਾਵੇ, ਇਸ ਪ੍ਰਕਾਰ ਪੱਥਰ ਵਰਗਾ ਕਠੋਰ ਮਨ ਸਨਿਗਧ ਹੋ ਜਾਂਦਾ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਇਹਦੇ ਉੱਤੇ ਉਦਾਹਰਨ ਲਿਖਿਆ ਇੱਕ, ਕਹਿਣ ਲੱਗੇ ਭਾਈ ਸਾਹਿਬ ਜੀ ਕਹਿੰਦੇ ਪੱਥਰ ਦੇ ਤਾਈਂ ਜੇ ਸਾਧ ਸੰਗਤ ਜੀ ਰੱਖ ਦਈਏ ਘੜਿਆਂ 'ਚ ਤਾਂ ਪੱਥਰ ਘੜਿਆਂ ਨੂੰ ਹੀ ਭੰਨ ਦਿੰਦਾ, ਅਤੇ ਜੇ ਕਰਕੇ ਇਸ ਪੱਥਰ ਦੇ ਤਾਈਂ ਅੱਗ ਵਿੱਚ ਪਾ ਦਈਏ ਤੇ ਅੱਗ ਸੜਿਆ ਹੋਇਆ ਚੂਨਾ ਬਣਿਆ ਹੋਇਆ ਤੇ ਉਸ ਦੇ ਤਾਈਂ ਉਹ ਚੂਨਾ ਬਣਿਆ ਵੀ ਜ਼ਬਾਨ ਤੇ ਰੱਖੀਏ ਤੇ ਛਾਲੇ ਪਾ ਦਿੰਦਾ, ਅਤੇ ਜੇ ਪੱਥਰ ਨੂੰ ਭੰਨੀਏ ਹਥੌੜਿਆਂ ਨਾਲ ਭੰਨਿਆ ਜਾਂਦਾ, ਭੱਜਿਆ ਹੋਇਆ ਵੀ ਜੇ ਕਿਤੇ ਕੰਕਰ ਡਿੱਗ ਪਏ ਤਾਂ ਸੱਟ ਖਾ ਰਹੀ ਹੈ। ਇਸ ਪ੍ਰਕਾਰ ਦਾ ਪੱਥਰ ਦਾ ਸੁਭਾਅ ਹੈ। ਚੂਨਾ ਬਣਿਆ ਵੀ ਸਾਧ ਸੰਗਤ ਜੀ ਉਹ ਪੱਥਰ ਫੇਰ ਵੀ ਛਾਲੇ ਹੀ ਪਾ ਦਿੰਦਾ ਮੂੰਹ 'ਚ, ਪਰ ਜੇ ਕਰਕੇ ਉਸ ਨੂੰ ਕੱਠ ਤੇ ਸੁਪਾਰੀ ਤੇ ਪਾਨਾਂ ਨਾਲ ਮੇਲ ਦਈਏ ਉਸੇ ਚੂਨੇ ਨੂੰ, ਫਿਰ ਉਹ ਆਪਦਾ ਕੁੜੱਤਣ ਵਾਲਾ ਸੁਭਾਅ ਛਾਲੇ ਪਾਉਣ ਵਾਲਾ ਗਵਾ ਕੇ ਸ੍ਰੇਸ਼ਟ ਬਣ ਜਾਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਮਨ ਪੱਥਰ ਦੀ ਨਿਆਈ ਹੈ। ਅਸੀਂ ਇਸ ਨੂੰ ਜਿਹੜੀਆਂ ਸਾਧ ਸੰਗਤ ਜੀ ਕੋਈ ਇਹਦਾ ਤਾਂ ਸਾਧਨ ਕਰਨੇ ਹੈ, ਕੋਈ ਧੂਣੀਆਂ ਪਾਉਂਦਾ ਹੈ ਅਤੇ ਕੋਈ ਜਲ ਧਾਰਾ ਕਰਦਾ ਹੈ, ਇਹ ਪੱਥਰ ਦੇ ਕੁੱਟਣ ਵਾਲੀ ਹਾਲਤ ਹੀ ਹੈ। ਅਤੇ ਇਹ ਫੇਰ ਸਰਾਫ ਰੂਪੀ ਸਾਧ ਸੰਗਤ ਜੀ ਲੋਕਾਂ ਦੇ ਘੜੇ ਭੰਨਣ ਹੀ ਜਾਣਦਾ ਹੈ। ਕਦੇ ਕਿਸੇ ਨੂੰ ਸਰਾਫ ਦਿੱਤਾ ਤੂੰ ਨਾਸ ਹੋ ਜਾਏ, ਕਿਸੇ ਨੂੰ ਸਰਾਫ ਦੇ ਦਿੱਤਾ ਤੇਰਾ ਕੱਖ ਨਾ ਰਹੇ। ਕਿਉਂ ਇਹ ਘੜੇ ਭੰਨਣ ਦਾ ਸੁਭਾਅ ਹੈ ਮਨ ਕਠੋਰ ਦਾ, ਇਹ ਹੈ ਪੱਥਰ ਦੀ ਨਿਆਈ। ਆਹ ਥੋੜ੍ਹਾ ਜਿਹਾ ਬਾਹਰ ਹੀ ਲਾ ਦਿਓ, ਨਾਲੇ ਬੋਲਦੇ ਸੰਗਤ ਜੀ। ਇਸ ਪ੍ਰਕਾਰ ਇਹ ਜਿਹੜਾ ਮਨ ਦਾ ਸੁਭਾਅ ਹੈ, ਗੁਰਦੁਆਰੇ ਤੋਂ ਸਕੂਲ ਜਿਹੜਾ ਹੈ ਥੋੜ੍ਹਾ ਜਿਹਾ ਦੂਰ ਹੋਣਾ ਚਾਹੀਦਾ, ਜਿੱਥੇ ਬੱਚੇ ਵੀ ਪੜ੍ਹਦੇ ਰਹਿਣ ਤੇ ਗੁਰਦੁਆਰੇ ਸਾਹਿਬ ਕਥਾ Kirtan ਦਾ ਰਸ ਵੀ ਬਣਿਆ ਰਹੇ। ਹਨ। ਚਲੋ
ਪਾਖਾਨ ਹਰਿਓ ਮਨ ਮੂੜਾ।
ਫਿਰ ਉਹ ਪੱਥਰ ਦੇ ਤਾਂ ਹੀ ਸਾਧ ਸੰਗਤ ਜੀ ਇਸੇ ਪ੍ਰਕਾਰ ਅੱਜ ਕੱਲ੍ਹ ਰਿਵਾਜ ਇਹ ਪੈ ਗਿਆ, ਜਿੱਥੇ ਗੁਰਦੁਆਰਾ ਉੱਥੇ ਹੀ ਸਕੂਲ ਬਣਾਏ ਗਏ ਸਾਂਝਾ ਥਾਂ ਜਾਣ ਕੇ।
ਪਾਖਾਨ ਹਰਿਉ ਮਨ ਮੂੜਾ।
ਇਹ ਪੱਥਰ ਜਿਹੜਾ ਹੈ ਜਿਸ ਪ੍ਰਕਾਰ ਫਿਰ ਤਪ ਜੇ ਕਰ ਲਵੇ, ਤਪ ਦੀ ਨਿਆਈ ਤੇ ਹਥੌੜੇ ਦੁੱਖ ਰੂਪੀ ਹਥੌੜੇ ਪੈਂਦੇ ਰਹਿਣ ਤਾਂ ਇਹ ਥੋੜ੍ਹਾ ਜਿਹਾ ਛੋਟਾ ਹੁੰਦਾ ਹੈ। ਫਿਰ ਜੇ ਛੋਟਾ ਵੀ ਹੋਏ, ਇਹ ਧੂਣੀਆਂ ਪਾਉਣ ਨੂੰ ਤਪ ਵੀ ਕਰ ਲਵੇ ਤੇ ਫਿਰ ਸਾਧ ਸੰਗਤ ਜੀ ਇਹ ਚੂਨਾ ਬਣ ਕੇ ਸਰਾਫ ਦੇ ਰੂਪ ਛਾਲੇ ਹੀ ਪਾ ਦਿੰਦਾ ਹੈ। ਜੇ ਕਰਕੇ ਗੁਰੂ ਸਾਹਿਬ ਦੀ ਕਥਾ ਵਿੱਚ ਮਿਲ ਜਾਵੇ ਅਤੇ ਇਸੇ ਪ੍ਰਕਾਰ ਸੁਪਾਰੀ ਸਰਧਾ ਵਿੱਚ ਮਿਲ ਜਾਵੇ ਤੇ ਇਸੇ ਪ੍ਰਕਾਰ ਕਥ ਕਥਾ ਦੇ ਵਿੱਚ ਤੇ ਸੁਪਾਰੀ ਸਰਧਾ ਵਿੱਚ ਮਿਲ ਜਾਵੇ, ਪਾਨ ਮਹਾਂਵਾਕਾਂ ਨਾਲ ਮਿਲ ਜੇ, ਫਿਰ ਇਹ ਚੂਨੇ ਵਰਗਾ ਮਨ ਜਿਹੜਾ ਸੜਿਆ ਹੋਇਆ ਹੈ ਇਹ ਸਾਧ ਸੰਗਤ ਜੀ ਚੰਗਾ ਬਣ ਸਕਦਾ ਹੈ। ਫਿਰ ਭਗਤੀ ਰੂਪੀ ਲਾਲੀ ਰੰਗ ਚੰਗੀ ਕੱਢ ਸਕਦਾ ਹੈ। ਕਿਉਂ ਰੰਗ ਨਿਕਲ ਸਕਦਾ ਹੈ? ਕਿਉਂ ਮਹਾਰਾਜ ਕਹਿੰਦੇ ਪਖਾਨ ਹਰਿਓ ਮਨ ਮੂੜਾ। ਜਿਹੜਾ ਪੱਥਰ ਵਰਗਾ ਮੂਰਖ ਮਨ ਸੀ, ਭਾਈ ਗੁਰਦਾਸ ਜੀ ਨੇ ਦ੍ਰਿਸ਼ਟਾਂਤ ਦਿੱਤੇ ਹੈ ਤੇ ਪੱਥਰ ਪੁਣੇ ਨੂੰ ਇਹਨੇ ਹਰ ਦਿੱਤਾ ਹੈ, ਸ੍ਰੇਸ਼ਟ ਬਣ ਗਿਆ। ਕਠੋਰ ਸੁਭਾਅ ਹੁੰਦਾ ਪੱਥਰ ਦਾ, ਇਸੇ ਪ੍ਰਕਾਰ ਕਰੜਾ ਜ਼ਬਾਨ ਦਾ ਸੁਭਾਅ ਹੈ ਅਤੇ ਕਠੋਰ ਜਿਵੇਂ ਅੱਗ ਨਿਕਲਦੀ, ਈਰਖਾ ਰੂਪੀ ਅੱਗ ਇਸ ਵਿੱਚੋਂ ਨਿਕਲਦੀ ਹੈ। ਇਸ ਪ੍ਰਕਾਰ ਦੀ ਹਾਲਤ ਹੈ ਜਿਹੜੀ ਤੇ ਖੁਸ਼ਕ ਹੈ, ਇਸ ਸਰਵਾ ਤੋਂ ਹੀਣਾ ਹੈ। ਇਸ ਪ੍ਰਕਾਰ ਦਾ ਸਾਧ ਸੰਗਤ ਜੀ ਸ਼ਾਸਤਰ ਗਿਆਨ ਰੂਪੀ ਪਾਣੀ 'ਚ ਰੱਖ ਛੱਡੀਏ ਫਿਰ ਵੀ ਖੁਸ਼ਕ ਦਾ ਖੁਸ਼ਕ ਹੀ ਹੈ। ਇਹੋ ਜਿਹਾ ਪੱਥਰ ਵਰਗਾ ਜਿਹੜਾ ਮੂਰਖ ਮਨ ਸੀ, ਇਹਨੂੰ ਮੂਰਖਤਾ ਇਹਨੂੰ ਹਰ ਕੇ ਨਿਹਾਲ ਹੋ ਗਿਆ। ਮਹਾਰਾਜ ਦੀ ਐਸੀ ਕਿਰਪਾ ਹੋਈ ਹੈ। ਇਹ ਸਭ ਸੰਗਤ ਦਾ ਪ੍ਰਤਾਪ ਹੈ। ਇਹ ਚੌਥੇ ਪਾਤਸ਼ਾਹ ਜੀ ਨੂੰ ਪ੍ਰਕਰਨ ਕਿਹਾ ਇਹ ਛਿਆਂ ਸ਼ਬਦਾਂ ਵਿੱਚ।